ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਕਿਵੇਂ ਹਾਲ ਚਾਲ ਹੈ ਤੁਹਾਡੇ? ਅੱਜ ਦਾ ਦਿਨ ਭਾਈ ਮੈਨੂੰ ਛੁੱਟੀ ਸੀ, ਪਰ ਮੇਰਾ ਬਹੁਤ ਬਿਜ਼ੀ ਰਿਹਾ, ਕਿਉਂਕਿ ਅੱਜ ਪੂਰੇ ਦਿਨ ਕੰਮ ਕੁੰਮ ਕਰਦੇ ਆ, ਐ ਕਰ ਉਹ ਕਰ, ਸਬਜ਼ੀ ਬਣਾਓ, ਰੋਟੀ, ਆਟਾ, ਕੱਪੜੇ ਧੋਏ, ਬਹੁਤ ਹੀ ਮਤਲਬ ਘਰ ਦੀ ਸਾਫ਼ ਸਫਾਈ ਕੀਤੀ। ਕੱਲ੍ਹ ਵੀ ਕਿਸੇ ਨੇ ਆਉਣਾ, ਕਿਨੇ ਨਵੇਂ ਸਾਲ ਨੇ। ਕੱਲ੍ਹ ਮੇਰਾ ਵਰਤ ਵੀ ਆ। ਪਰਮਾਤਮਾ ਕਰੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਇੰਨੀਆਂ ਕੁ ਖੁਸ਼ੀਆਂ ਆ ਜਾਣ ਕਿ ਕੋਈ ਕਮੀ, ਕੋਈ ਪੇਸ਼ੀ, ਕੋਈ ਅਧੂਰੀ ਨਾ ਰਹਿ ਜਾਏ ਤੁਹਾਡੀ ਲਾਈਫ ਦੇ ਵਿੱਚ, ਅਤੇ ਪਰਮਾਤਮਾ ਤੁਹਾਡੀਆਂ ਸਾਰੀਆਂ ਇੱਛਾਵਾਂ ਨੂੰ ਫਲ ਫੁੱਲਫਿਲ ਕਰ ਦੇਣ, ਅਤੇ ਵਾਹਿਗੁਰੂ ਤੁਹਾਨੂੰ, ਗੋਡ, ਅੱਲਾ, ਰਾਮ, ਰਹੀਮ ਜੋ ਵੀ ਹੈ, ਅਤੇ ਤੁਹਾਨੂੰ ਬਲੈਸ ਕਰਨ, ਤੁਹਾਡੀ ਜ਼ਿੰਦਗੀ 'ਚ ਕੋਈ ਔਕੜਾਂ ਤਕਲੀਫਾਂ ਨਾ ਰਹਿ ਜਾਣ ਅਤੇ ਤੁਸੀਂ ਆਪਣੀ ਜ਼ਿੰਦਗੀ ਜਿਹੜੀ ਹੈ ਸਮੂਥ ਢੰਗ ਨਾਲ ਜੀ ਸਕੋ। ਪਰਮਾਤਮਾ ਕਰੇ ਇੰਨੀਆਂ ਕੁ ਖੁਸ਼ੀਆਂ ਆ ਜਾਣ ਕਿ ਤੁਹਾਡੇ ਕੋਲ ਸਾਂਭੀਆਂ ਨਾ ਜਾਣ। ਅਤੇ ਕਈ ਵਾਰੀ ਕਹਿੰਦੇ ਆ ਨਾ, ਮੈਂ ਇੰਨੀ ਦੌਲਤ ਆ ਜੇ, ਮੈਂ ਇੰਨੀ ਖੁਸ਼ੀ ਆ ਜੇ ਕਿ ਮੈਂ ਰੱਖ ਰੱਖ ਭੁੱਲਾਂ। ਅਤੇ ਉਵੇਂ ਹੀ ਪਰਮਾਤਮਾ ਤੁਹਾਡੇ ਕਦਮਾਂ ਪੈਰਾਂ ਪਿੱਛੇ ਮੇਰੀ ਵੀ ਜ਼ਿੰਦਗੀ ਸੁਧਰ ਜਾਵੇ। ਅਤੇ ਦੁੱਖ ਤਕਲੀਫਾਂ ਬਹੁਤ ਹੁੰਦੀਆਂ, ਜਦੋਂ ਤਕਲੀਫਾਂ ਹੁੰਦੀਆਂ ਉਹਨਾਂ ਨੂੰ ਸਹਿਣਾ ਬਹੁਤ ਔਖਾ ਹੁੰਦਾ। ਪਰਮਾਤਮਾ ਕਿਸੇ ਨੂੰ ਔਕੜਾਂ, ਖੁਸ਼ੀਆਂ, ਰੋਣੇ ਧੋਣੇ ਕਿਸੇ ਨੂੰ ਨਾ ਦਿਖਾਈ ਅਤੇ ਸਾਰਿਆਂ ਦੀ ਜ਼ਿੰਦਗੀ ਜਿਹੜੀ ਹੈ ਖੁਸ਼ੀਆਂ ਨਾਲ ਭਰ ਦੇਈਂ, ਔਰ ਖੁਸ਼ੀਆਂ ਵੀ ਇੰਨੀਆਂ ਕਿ ਸਾਂਭੀਆਂ ਨਾ ਜਾਣ। ਠੀਕ ਹੈ, ਜਿਨ੍ਹਾਂ ਦੀਆਂ ਕੋਈ ਵੀ ਇੱਛਾਵਾਂ ਅਧੂਰੀਆਂ ਰਹਿ ਗਈਆਂ ਪੱਚੀ ਵਿੱਚ, ਉਹ ਆਪਣੀਆਂ ਛੱਬੀ 'ਚ ਪੂਰੀਆਂ ਕਰ ਲੈਣ। ਜ਼ਿੰਦਗੀ ਜਿੱਥੇ ਵੀ ਤੁਸੀਂ ਜਾਣਾ ਚਾਹੁੰਦੇ ਹੋ, ਤੁਹਾਨੂੰ ਮਾਲਕ ਕਰੇ ਛੱਬੀ ਦੇ ਵਿੱਚ ਤੁਸੀਂ ਉੱਥੇ ਪਹੁੰਚ ਜਾਓ, ਅਤੇ ਪਰਮਾਤਮਾ ਸਾਰਿਆਂ ਦੀ ਮਾਲਕ ਦੀ ਦਇਆ ਨਾਲ ਸਾਰਿਆਂ ਦੀ ਜ਼ਿੰਦਗੀ 'ਚ ਖੁਸ਼ੀਆਂ ਆਉਣ। ਅਤੇ ਜਿਨ੍ਹਾਂ ਦੇ ਘਰ ਲੜਕੀਆਂ ਨਹੀਂ ਹੁੰਦੀਆਂ, ਉਹ ਥੋੜ੍ਹੇ ਜਿਹੇ ਮਾਯੂਸ ਰਹਿੰਦੇ ਆ, ਕਿਉਂਕਿ ਕੁੜੀਆਂ ਨਾਲ ਬੜੀ ਖੁਸ਼ੀ ਹੁੰਦੀ ਹੈ। ਕਦੀ ਇਹ ਨਾ ਸੋਚੋ ਕਿ ਸਾਡੇ ਘਰ ਕੁੜੀਆਂ ਨੇ, ਕਦੀ ਇਹ ਨਾ ਸੋਚੋ ਕਿ ਸਾਡੇ ਘਰ ਮੁੰਡੇ ਹੀ ਹੈ। ਪਰਮਾਤਮਾ ਕੁੜੀਆਂ ਮੁੰਡੇ ਸਭ ਬਣਾਉਣ। ਇਹ ਸਭ ਮੈਂ ਤਾਂ ਕਿਹਾ ਕਿਉਂਕਿ ਲੋਹੜੀ ਵੀ ਆਉਣੀ ਹੈ, ਨਵਾਂ ਸਾਲ ਤਾਂ ਬੀਤ ਜਾਣਾ, ਉਸ ਤੋਂ ਬਾਅਦ ਲੋਹੜੀ ਦਾ ਤਿਉਹਾਰ ਆਉਣਾ। ਕੁੜੀਆਂ ਮੁੰਡੇ ਸਭ ਪਰਮਾਤਮਾ ਦੀ ਦੇਣ ਹੈ। ਤੁਹਾਡੇ ਬੱਚੇ ਹੋਣ ਬਸ ਨੇਕ, ਅਤੇ ਮਹਾਰਾਜ ਸਾਰਿਆਂ ਦੇ ਘਰ ਖੁਸ਼ੀਆਂ ਖੇੜੇ ਲੈ ਆਵੇ। ਧੀਆਂ ਪੁੱਤਰ ਦੋਵੇਂ ਉਹਦੀ ਦੇਣ ਆ। ਬਾਕੀ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਕਦੀ ਬਿਜ਼ਨਸ ਅੱਗੇ ਅਤੇ ਕਦੀ ਪਿੱਛੇ, ਕਦੀ ਕੰਮ ਬੰਦ ਹੀ ਹੋ ਜਾਂਦਾ ਅਤੇ ਫਿਰ ਤੋਂ ਰੀਸਟਾਰਟ ਕਰਨਾ ਪੈਂਦਾ। ਅਤੇ ਜਦੋਂ ਵੀ ਕੋਈ ਜ਼ਿੰਦਗੀ 'ਚ ਮੌ ਔਕੜਾਂ ਮੁਸ਼ਕਲਾਤ ਆਉਂਦੇ ਆ ਤਾਂ ਉਸ ਸਮੇਂ ਪਰਮਾਤਮਾ ਨੂੰ ਯਾਦ ਕਰੋ ਤੇ ਉਹ ਆਪ ਸਹਾਈ ਹੋਣਗੇ। ਉਸ ਟਾਈਮ ਪਰਮਾਤਮਾ ਦੇ ਅੱਗੇ ਇੱਕੋ ਹੀ ਅਰਦਾਸ, ਅਰਜ਼ੋਈ ਬੇਨਤੀ ਲਗਾਓ ਕਿ ਹੇ ਵਾਹਿਗੁਰੂ, ਹੇ ਪਰਮਾਤਮਾ, ਸਾਡੀ ਜ਼ਿੰਦਗੀ 'ਚੋਂ ਮੁਸ਼ਕਲਾਂ ਦੂਰ ਕਰ ਦਿਓ ਤੇ ਸਾਡੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਦਿਓ। ਤੇ ਭਰਨੀ ਵੀ ਚਾਹੀਦੀ ਆ। ਬਸ ਘੰਟਾ ਕੁ ਰਹਿ ਗਿਆ ਜੀ, ਹੁਣ ਸਾਰਿਆਂ ਨੂੰ ਨਵੇਂ ਸਾਲ ਦਾ ਇੰਤਜ਼ਾਰ ਹੈ ਤੇ ਆਪਾਂ ਵੀ ਕਰਦੇ ਹਾਂ, ਟੀ ਵੀ ਦੇਖਦੇ ਹਾਂ ਤੇ ਹੋਰ ਆਪਾਂ ਕੀ ਕਰਨਾ ਹੁੰਦਾ। ਤੇ ਲਾਈਵ ਜਾ ਕੇ ਫਿਰ ਤੁਹਾਨੂੰ ਹੈਪੀ ਨਿਊ ਈਅਰ ਵੀ ਕਵਾਂਗੇ ਸਾਰਿਆਂ ਨੂੰ। ਥੋੜ੍ਹਾ ਥੋੜ੍ਹਾ ਤਾਂ ਬਣਦਾ ਆ, ਥੋੜ੍ਹੀ ਦੇਰ ਰਹਿ ਗਈ ਹੈ, ਹੈਪੀ ਨਿਊ ਈਅਰ ਆਉਣ ਵਾਲਾ ਹੈ, ਛੱਬੀ ਚੜ੍ਹੇਗਾ। ਵੈਸੇ ਲੋਕਾਂ ਦੇ ਮਨਾਂ ਦੇ ਵਿੱਚ ਬੜਾ ਹੁੰਦਾ ਵਹਿਮ ਕਿ ਪਤਾ ਨਹੀਂ ਨਵਾਂ ਸਾਲ ਆਏਗਾ, ਕੀ ਬਣ ਜਾਣਾ, ਕਿੰਨੀ ਕੁ ਖੁਸ਼ੀ ਮਿਲ ਜਾਣੀ ਤੇ ਸਾਨੂੰ ਸਾਡੀਆਂ ਇੱਛਾਵਾਂ ਫੁੱਲਫਿਲ ਹੋ ਜਾਣਗੀਆਂ ਜਾਂ ਨਹੀਂ। ਇਹੀ ਇਹੀ ਸੋਚ ਸੋਚ ਕੇ ਸਾਰੇ ਹੈਪੀ ਨਿਊ ਈਅਰ ਕਹੂੰਗਾ ਤਾਂ ਪਤਾ ਨਹੀਂ ਸਾਲ ਮਿਹਰਬਾਨ ਹੋ ਜਾਊਗਾ, ਮੈਂ ਇਹ ਵੀ ਕਰੂੰਗਾ, ਮੈਂ ਕੇਕ ਵੀ ਕੱਟੂੰਗਾ, ਮੈਂ ਪਾਰਟੀ ਵੀ ਕਰੂੰਗਾ, ਮੈਂ ਸਭ ਕੁਛ ਕਰੂੰਗਾ। ਮਤਲਬ ਅੰਦਰਲਾ ਮਨ ਕੀ ਕਹਿੰਦਾ ਹੁੰਦਾ? ਅੰਦਰਲਾ ਮਨ ਕਹਿੰਦਾ ਇੰਜੋਇਮੈਂਟ ਨਹੀਂ ਹੁੰਦੀ ਇਹ। ਅੰਦਰਲਾ ਮਨ ਕਹਿੰਦਾ ਕਿ ਪਰਮਾਤਮਾ ਤੂੰ ਮੈਨੂੰ ਸਭ ਕੁਛ ਦੇ ਦੇ ਤੇ ਖੁਸ਼ੀਆਂ ਖੇੜਿਆਂ ਨਾਲ ਮੇਰੀ ਜ਼ਿੰਦਗੀ ਭਰ ਦੇ। ਤੇ ਕਿਸੇ ਬਾਰੇ ਵੀ ਕੋਈ ਨਹੀਂ ਸੋਚਦਾ, ਆਪਣੇ ਬਾਰੇ ਹੀ ਸਾਰੇ ਸੋਚਦੇ ਆ ਤੇ ਆਪਣੇ ਆਪਣੇ ਬਾਰੇ ਹੀ ਕਹਿੰਦੇ ਆ ਕਿ ਪਰਮਾਤਮਾ ਮੈਨੂੰ ਖੁਸ਼ੀਆਂ ਦੇ। ਪਰ ਸਰਬੱਤ ਦਾ ਭਲਾ।